ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਸੂਟ ਅੱਜ ਲਿਆਏ ਆ ਬਹੁਤ ਸੋਹਣੇ, ਜਿਹੜੇ ਕਿ ਹਮੇਸ਼ਾ ਤੁਹਾਡੇ ਦੁਆਰਾ ਪਸੰਦ ਕੀਤੇ ਜਾਂਦੇ ਨੇ। creap ਦੇ ਸੂਟ ਰਹਿਣ ਵਾਲੇ ਨੇ। ਨਵਾਂ ਡਿਜ਼ਾਈਨ ਆਇਆ ਹੈਗਾ, ਨਵਾਂ ਪ੍ਰਿੰਟ ਆਇਆ ਹੈਗਾ। ਫੁੱਲ ਹੈਵੀ ਐਮਬ੍ਰੋਇਡਰੀ ਵਾਲਾ ਸ਼ਰਟ ਹੈ ਜੀ। ਤੁਹਾਨੂੰ ਪਤਾ ਹੀ ਹੈ ਹਮੇਸ਼ਾ ਦੀ ਤਰ੍ਹਾਂ ਵੀ ਇਹ ਵਾਲੀ ਕਲੈਕਸ਼ਨ ਬਹੁਤ ਸੋਹਣੀ ਹੁੰਦੀ ਆ, ਫੈਬਰਿਕ ਵੀ ਬਹੁਤ ਵਧੀਆ ਹੁੰਦਾ। ਤੇ ਨੰਬਰ ਦੋ ਇਹਦੀ ਇਹ ਗੱਲ ਹੈ ਵੀ ਤੁਹਾਨੂੰ ਇਹਦੇ 'ਤੇ ਕੁਛ ਕਰਵਾਉਣ ਦੀ ਜ਼ਰੂਰਤ ਨਹੀਂ ਪੈਂਦੀ, ਬਸ ਇੱਕ ਦੁਪੱਟਾ ਲੈਣਾ, ਦੁਪੱਟੇ ਨੂੰ ਲੇਸ ਲੈਣੀ ਹੈ ਤੇ ਇੱਕ ਬੁਟੀਕ ਸਟਾਈਲ ਸੂਟ ਹੋ ਜਾਏਗਾ ਰੈਡੀ। ਬਹੁਤ ਹੀ ਸੋਹਣੇ ਕਲਰ ਹੈਗੇ ਆ। ਜੋ ਸ਼ਰਟ ਹੁੰਦਾ ਨਾ ਜੀ, ਢਾਈ ਮੀਟਰ ਹੁੰਦਾ ਐਂਡ ਬਾਟਮ ਹੁੰਦੀ ਆ, ਉਹ ਵੀ ਢਾਈ ਮੀਟਰ ਹੁੰਦੀ ਆ। ਸ਼ਰਟ ਜਿਹੜਾ ਫਰੰਟ ਐਂਡ ਬੈਕ ਤੋਂ ਸੇਮ ਬਣ ਕੇ ਰੈਡੀ ਹੋਏਗਾ। ਸਾਰਾ ਪ੍ਰਿੰਟ ਤੇ ਦੇਖੋ ਵਰਕ ਕੀਤਾ ਹੋਇਆ, ਸੀਕੁਐਂਸ ਵਰਕ ਕੀਤਾ ਹੋਇਆ, handwork ਕੀਤਾ ਹੋਇਆ, ਬਹੁਤ ਹੀ ਸੋਹਣਾ ਵਰਕ ਕੀਤਾ ਹੈਗਾ। ਜਦੋਂ ਸ਼ਰਟ ਬਣੇਗਾ, ਬੈਕ ਤੋਂ ਵੀ ਹੈਵੀ ਹੋਏਗਾ, ਫਰੰਟ ਤੋਂ ਵੀ ਫੁੱਲ ਹੈਵੀ ਹੋਏਗਾ। ਐਕਸਟਰਾ ਮਤਲਬ ਤੁਹਾਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਲੇਸ ਵਗੈਰਾ ਲਗਾਉਣੀ ਹੈ, ਪਾਈਪਿੰਗ ਵਗੈਰਾ ਲਗਾਉਣੀ ਹੈ, ਲਗਵਾ ਸਕਦੇ ਹੋ, ਫਿਨਿਸ਼ਿੰਗ ਕਰਵਾ ਸਕਦੇ ਹੈਗੇ ਹੋ। ਬਾਕੀ ਤੁਸੀਂ ਓਨਲੀ ਸ਼ਰਟ ਲੈਣਾ ਹੈ ਤਾਂ ਸ਼ਰਟ ਵੀ ਲੈ ਸਕਦੇ ਹੈਗੇ ਹੋ। ਆਲ ਓਵਰ ਪ੍ਰਿੰਟਡ ਜਿਹੜਾ ਫੈਬਰਿਕ ਹੈ ਪੰਜ ਮੀਟਰ, ਉਹ ਵੀ ਲੈ ਸਕਦੇ ਹੈਗੇ ਹੋ। ਨੈਕਸਟ ਆ ਗਏ ਜੀ, cotton ਹੈ, ਸ਼ਿਫਾਲੀ cotton ਹੈ। ਇਸ ਦੇ ਉੱਪਰ ਬਹੁਤ ਹੀ ਵਧੀਆ chicken ਐਮਬ੍ਰੋਇਡਰੀ ਵਰਕ ਕੀਤਾ ਹੋਇਆ ਹੈਗਾ। ਦੁਪੱਟਾ ਫੁੱਲ ਹੈਵੀ ਹੈ, ਸ਼ਰਟ ਤੇ ਵੀ ਵਰਕ ਹੈ, ਨਾਲ cotton ਦੀ ਬਾਟਮ ਰਹਿਣ ਵਾਲੀ ਹੈ। ਕਲਰਸ ਬਹੁਤ ਹੀ ਪਿਆਰੇ ਨੇ ਜੀ ਇਹਨਾਂ ਦੇ ਵਿੱਚ, ਬਹੁਤ ਹੀ ਸੋਹਣੇ ਸ਼ੇਡਸ ਆ, ਤੁਸੀਂ ਦੇਖ ਸਕਦੇ ਹੋ। ਹਰ ਏਜ ਦੀ ਲੇਡੀਜ਼ ਲਈ, ਗਰਲਸ ਲਈ ਵਧੀਆ ਪਰਫੈਕਟ ਕਲੈਕਸ਼ਨ ਆ। ਇੱਕ ਬੋਸ ਕਲੈਕਸ਼ਨ ਹੈ ਇਹ, ਮਤਲਬ ਜੋ ਵੀ ਜੋਬ ਕਰਦੀਆਂ ਉਹਨਾਂ ਲਈ ਬਹੁਤ ਬੈਸਟ ਹੈ। ਬਹੁਤ ਹੀ ਕਲਾਸੀ ਜਿਹਾ ਲੱਗਦਾ ਹੈਗਾ chicken ਦਾ ਸੂਟ ਪਾਇਆ ਹੋਇਆ। ਨੈਕਸਟ ਆ ਗਿਆ ਜੀ, ਇਹ creap ਦੇ ਸੂਟ ਰਹਿਣ ਵਾਲੇ ਨੇ, ਪਾਰਟੀ ਵੇਅਰ ਰਹਿਣ ਵਾਲੇ ਨੇ। ਬਹੁਤ ਹੀ ਵਧੀਆ ਪ੍ਰਾਈਸਿਸ ਦੇ ਵਿੱਚ ਆਪਾਂ ਇਹ ਦੇ ਰਹੇ ਹੈਗੇ ਆ। ਸੋ ਜਿਨ੍ਹਾਂ ਨੇ ਵੀ ਲੈਣੇ ਆ, ਲੈ ਸਕਦੇ ਹੈਗੇ ਹੋ। ਫੁੱਲ ਪਿਕ ਤੁਹਾਡੇ ਸਾਹਮਣੇ ਆ, ਓਪਨ ਦੁਪੱਟਾ ਹੈ, ਆਲ ਓਵਰ ਸੂਟ ਰਹਿਣ ਵਾਲਾ, ਸੇਮ ਕਲਰ ਆਲ ਓਵਰ ਰਹਿਣ ਵਾਲਾ ਹੈਗਾ। ਨੈਕਸਟ ਇਸ ਵਿੱਚ ਕਲਰਸ ਆਪਸ਼ਨਸ ਤੁਹਾਨੂੰ ਮਿਲ ਜਾਣਗੇ ਆ। ਦੇਖੋ ਜੀ ਦੀ ਮਹਿੰਦੀ green, lavender shade, mustard yellow, peacock shade, orange, red colour। ਤਾਂ ਕਲਰਸ ਆਪਸ਼ਨਸ ਕਾਫੀ ਅੱਛੀਆਂ ਨੇ। ਇਹ ਸੈੱਟ ਬਾਈ ਸੈੱਟ ਵੀ ਲੈ ਸਕਦੇ ਹੋ। ਅਗਰ ਕਿਸੇ ਨੇ wholesale price ਤੇ ਲੈਣੇ ਹੋਣ ਤਾਂ wholesale price 'ਚ ਵੀ ਲੈ ਸਕਦੇ ਹੋ। ਆ ਦੇਖੋ, ਫਰੋਜ਼ੀ ਐਂਡ ਸਕਾਈ ਬਲੂ ਸ਼ੇਡ, ਬੜੇ ਹੀ ਪਿਆਰੇ ਸ਼ੇਡਸ ਨੇ। Next all over pure crepe ਦੇ ਪ੍ਰਿੰਟ ਆ ਗਏ। ਇਹ ਵੀ ਬਹੁਤ ਸੋਹਣੇ ਲੱਗਦੇ ਆ ਜੀ ਪਾਏ ਹੋਏ। ਪਿਓਰ creap ਦਾ ਫੈਬਰਿਕ ਐਵੇਂ ਦਾ ਹੈਗਾ, ਤੁਸੀਂ ਸਰਦੀ ਗਰਮੀ ਦੋਨੋਂ ਜਗ੍ਹਾ ਤੇ ਵੀਅਰ ਕਰ ਸਕਦੇ ਹੈਗੇ ਹੋ। ਗਰਮੀ ਦੇ ਵਿੱਚ ਵੀ ਤਾਂ ਆਪਾਂ ਫੰਕਸ਼ਨ ਅਟੈਂਡ ਕਰਨੇ ਹੁੰਦੇ ਆ, ਤਾਂ ਉਦੋਂ ਨਾਰਮਲ ਆਪਾਂ creap ਦਾ ਸੂਟ ਡਿਜ਼ਾਈਨ ਕਰਵਾ ਕੇ ਵੀਅਰ ਕਰ ਸਕਦੇ ਹੈਗੇ ਆ। ਇਹ ਆਲ ਓਵਰ ਸੂਟ ਰਹਿਣ ਵਾਲਾ ਪੰਜ ਮੀਟਰ creap ਦਾ। ਤੇ ਇਹ ਇਹਨਾਂ ਦਾ ਤੁਸੀਂ ਕੋਟ ਸੈੱਟ ਵੀ ਬਣਵਾ ਸਕਦੇ ਹੋ, ਫਰੋਕ ਸੂਟ ਵੀ ਬਣਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਡਰੈਸ ਰੈਡੀ ਕਰ ਸਕਦੇ ਹੈਗੇ ਹੋ। ਇਹ ਵਾਲੇ ਮੈਚਿੰਗ ਆ ਗਏ ਹੈ, ਕਲਰਸ ਹੋਰ ਆ ਗਏ ਆ ਇਹਨਾਂ ਵਿੱਚ। creap ਦੇ ਹੀ ਸੂਟ ਰਹਿਣ ਵਾਲੇ, ਐਮਬ੍ਰੋਇਡਰੀ ਫੁੱਲ ਹੈਵੀ ਹੈ। ਬਲੈਕ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਤੁਹਾਡੇ ਦੁਆਰਾ, ਸੋ ਬਲੈਕ ਲੈ ਕੇ ਆਏ ਹਾਂ ਆਪਾਂ। ਨੈਕਸਟ ਹੈਗਾ ਇਹਦੇ 'ਚ ਯੈਲੋ ਗ੍ਰੀਨ। ਇਹ ਤੁਸੀਂ ਹਲਦੀ ਦੀ ਰਸਮ ਤੇ ਵੀ ਵੀਅਰ ਕਰ ਸਕਦੇ ਹੋ।
ਮਹਿੰਦੀ ਦੀ ਰਸਮ ਤੇ ਵੀ ਵੀਅਰ ਕਰ ਸਕਦੇ ਹੋ, ਕਿਉਂਕਿ ਗ੍ਰੀਨ ਯੈਲੋ ਦੋਨੋਂ ਸ਼ੇਡਸ ਆ ਗਏ। ਆਹ ਸ਼ੇਡ ਬਿਲਕੁਲ ਨਿਊ ਸ਼ੇਡ ਆਇਆ ਜੀ, ਬੜਾ ਹੀ ਪਿਆਰਾ ਸ਼ੇਡ ਹੈ ਇਹ ਵਾਲਾ, ਬੜੀ ਪਿਆਰਾ। ਇਹ ਬ੍ਰਾਈਡਲ ਸ਼ੇਡ ਆ ਗਿਆ, ਅਗਰ ਕਿਸੇ ਵੈਡਿੰਗ ਵਾਲੀ ਲੜਕੀ ਨੇ ਲੈਣਾ ਹੋਵੇ। ਬਲੈਕ ਕਲਰ ਤਾਂ ਸਭ ਦਾ ਹੀ ਪਸੰਦ ਹੁੰਦਾ। ਨੈਕਸਟ ਕਲਰ ਬਹੁਤ ਵਧੀਆ ਜੀ, ਬਹੁਤ ਸੋਹਣਾ ਰਾਇਲ ਬਲੂ ਐਂਡ ਕੰਬੀਨੇਸ਼ਨ ਤਾਂ ਬਾਹਲਾ ਹੀ ਪਿਆਰਾ ਹੈਗਾ। ਡਬਲ ਡਾਈ ਦੁਪੱਟਾ ਡਾਈ ਕਰਵਾ ਸਕਦੇ ਹੋ, ਸਿੰਗਲ ਕਲਰ ਲੈਣਾ ਹੈ, ਮਤਲਬ ਆਲ ਓਵਰ ਬਲੂ ਵੀ ਲੈ ਸਕਦੇ ਹੈਗੇ ਹੋ। ਨੈਕਸਟ ਆ ਗਿਆ ਔਰਗੈਂਜ਼ਾ ਦੇ ਸੂਟ, ਇਹ ਵੀ ਬਹੁਤ ਸੋਹਣੇ ਆ। ਬੁਟੀਕ ਸਟਾਈਲ ਸਿੰਪਲ ਸੋਬਰ ਜਿਹੇ ਸੂਟ ਹੈਗੇ ਆ, ਕੈਜ਼ੂਅਲ ਵੀਅਰ ਵੀ ਕਰ ਸਕਦੇ ਹੋ, ਪਾਰਟੀ ਵੀਅਰ 'ਚ ਵੀ ਯੂਜ਼ ਕਰ ਸਕਦੇ ਹੈਗੇ ਹੋ। ਇਹ creap ਦੇ ਵਿੱਚ ਫੈਬਰਿਕ ਜਿਹੜੇ ਪਹਿਲਾਂ ਵੀ ਦਿਖਾਏ ਸੀ, ਆਲ ਓਵਰ ਹੈਗਾ। ਇਹ ਥੋੜ੍ਹੇ ਠੀਕ ਪ੍ਰਾਈਸਿਸ ਦੇ ਵਿੱਚ ਰਹਿਣ ਵਾਲਾ ਹੈਗਾ, ਜਿਵੇਂ ਸੱਤ ਸੌ, ਛੇ ਸੌ ਪੰਜਾਹ ਇਸ ਤਰ੍ਹਾਂ ਦੇ ਪ੍ਰਾਈਸਿਸ ਦੇ ਵਿੱਚ ਰਹਿਣ ਵਾਲੇ ਨੇ। ਬਾਕੀ ਇਸ ਤੋਂ ਹਾਈ ਕੁਆਲਿਟੀ ਵਾਲੇ suits ਤੁਹਾਨੂੰ ਪਤਾ ਹੀ ਹੈ, ਥਾਊਸੈਂਡ ਪਲੱਸ ਵਾਲੇ ਆਪਣੇ ਹੁੰਦੇ ਆ, ਜਿਹੜੇ ਤੁਸੀਂ ਲੈਂਦੇ ਵੀ ਹੋ, ਬਹੁਤ ਪਿਆਰ ਦਿੰਦੇ ਹੋ ਤੁਸੀਂ ਇਹ ਵਾਲੇ suits ਨੂੰ ਆਪਣਾ, ਤਾਂ ਇਹ ਬਹੁਤ ਸੋਹਣੇ ਲੱਗਦੇ ਨੇ। ਤੁਸੀਂ ਇਹਨਾਂ ਦਾ ਕੋਟ ਸੈੱਟ ਬਣਵਾ ਸਕਦੇ ਹੋ, ਲੌਂਗ ਫਰੋਕ, ਗਾਊਨ, ਕਿਸੇ ਵੀ ਤਰੀਕੇ ਨਾਲ ਇਹ ਵਾਲੇ ਫੈਬਰਿਕ ਤੁਸੀਂ ਯੂਜ਼ ਕਰ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੁੰਦੇ ਨੇ। ਤੁਸੀਂ ਲੇਸਿਸ ਲਗਵਾ ਸਕਦੇ ਹੋ ਇਹਨਾਂ ਨੂੰ, ਕਿਸੇ ਵੀ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਹੈਗੇ। ਕਲਰਸ ਆਪਸ਼ਨਸ ਕਾਫੀ ਹੈ ਇਸ ਵਿੱਚ, ਡੇਲੀ ਨਿਊ ਸ਼ੇਡਸ ਆਉਂਦੇ ਰਹਿੰਦੇ ਆ, ਸੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਬਾਕੀ ਤੁਸੀਂ ਅਗਰ ਡੇਲੀ ਨਿਊ ਅਪਡੇਟ ਲੈਣਾ ਚਾਹੁੰਦੇ ਹੋ ਟਾਈਮ ਟੂ ਟਾਈਮ, ਤਾਂ ਆਪਣਾ ਜੋ ਨੰਬਰ ਹੈ WhatsApp ਵਾਲਾ ਸੇਵ ਕਰ ਲਓ, ਸਟੇਟਸ ਲਗਾ ਦਿੰਦੇ ਹੁੰਦੇ ਆ ਆਪਾਂ। ਬਾਕੀ ਆਪਣੇ ਗਰੁੱਪ ਵੀ ਬਣੇ ਹੋਏ ਆ, ਤੁਸੀਂ ਉਹ ਵੀ ਜੁਆਇਨ ਕਰ ਸਕਦੇ ਹੋ। ਆ ਵੀ ਬਹੁਤ ਸੋਹਣੇ ਪਾਰਟੀ ਵੇਅਰ ਹੈਵੀ ਕਲੈਕਸ਼ਨ ਹੈਗੀ ਆ, ਬੜੇ ਸੋਹਣੇ ਕਲਰ ਹੈ ਇਸ ਦੇ ਵਿੱਚ ਵੀ, ਦੁਪੱਟਾ ਬੜਾ ਹੀ ਪਿਆਰਾ ਹੈ ਇਸ ਦਾ। ਨੈਕਸਟ ਆ ਗਏ ਪ੍ਰਿੰਟ cotton ਦੇ, ਇਹ ਬਹੁਤ ਹੀ ਵਧੀਆ ਫੈਬਰਿਕ ਰਹਿਣ ਵਾਲਾ ਹੈ। ਇਹ ਵੀ ਇਹ ਮਲਟੀ ਸ਼ੇਡਸ ਦੇ ਵਿੱਚ ਕਲਰਸ ਆਏ ਨੇ, ਬੜੇ ਪਿਆਰੇ ਪਿਆਰੇ ਨੇ, ਸਾਰੇ ਡਿਜ਼ਾਈਨ ਡਿਫਰੈਂਟ ਹੈ ਜੀ ਸਾਰੇ ਹੀ, ਜਿਵੇਂ ਹੋਲੀ ਸਪੈਸ਼ਲ ਕਲਰਸ ਕਹਿ ਸਕਦੇ ਹੋ ਨਾ, ਮਲਟੀ ਆਲ ਓਵਰ ਹੈਗਾ ਹੈ। ਬਹੁਤ ਹੀ ਸੋਹਣਾ ਪ੍ਰਿੰਟ, ਬਹੁਤ ਹੀ ਸੋਹਣਾ ਫੈਬਰਿਕ ਐਂਡ ਬਹੁਤ ਹੀ ਸੋਹਣੇ ਕਲਰਸ। ਆਲ ਓਵਰ ਪੰਜ ਮੀਟਰ ਸੂਟ ਰਹੇਗਾ, ਆਪਣੀ ਨੀਡ ਦੇ ਅਕੋਰਡਿੰਗ ਯੂਜ਼ ਕਰ ਸਕਦੇ ਹੋ। ਪੰਜਾਬੀ ਸੂਟ ਬਣਵਾ ਸਕਦੇ ਹੋ, ਸ਼ਰਾਰਾ, ਗਰਾਰਾ, ਪਲਾਜ਼ੋ, ਫਰੋਕ ਸੂਟ, ਗਾਊਨ, ਕਿਸੇ ਵੀ ਤਰੀਕੇ ਨਾਲ ਕੋਟ ਸੈੱਟ ਬਣਵਾ ਸਕਦੇ ਹੋ, ਦੋ ਸ਼ਰਟਸ ਬਣਵਾ ਸਕਦੇ ਹੋ। ਪੂਰਾ ਪੰਜ ਮੀਟਰ ਹੈ, ਖੁੱਲ੍ਹਾ ਡੁੱਲਾ ਫੈਬਰਿਕ ਰਹਿਣ ਵਾਲਾ ਹੈਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੈ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਆ ਕਰੋ ਪਲੀਜ਼। ਸਕਰੀਨਸ਼ਾਟ ਲੈ ਕੇ ਮੈਨੂੰ WhatsApp 'ਤੇ ਔਡਰ ਦੇਣਾ ਹੋਵੇ ਤਾਂ ਮੈਸੇਜ ਕਰ ਸਕਦੇ ਹੈਗੇ ਹੋ। ਔਨਲਾਈਨ ਹੀ ਡਿਲੀਵਰੀ ਕੀਤੀ ਜਾਂਦੀ ਹੈ, ਪੇਮੈਂਟ ਐਡਵਾਂਸ 'ਚ ਹੁੰਦੀ ਹੈ ਜੀ, ਨੋ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ।
ਬਿਲਕੁਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੋਏਗੀ। ਸੈਵਨ ਡੇਜ਼ ਦੇ ਵਿੱਚ ਸੂਟ ਤੁਹਾਨੂੰ ਮਿਲ ਜਾਏਗਾ। ਸੂਟ ਡਿਸਪੈਚ ਹੋਣ ਤੋਂ ਬਾਅਦ, ਮਤਲਬ ਕੋਰੀਅਰ ਹੋਣ ਤੋਂ ਬਾਅਦ, ਤੁਹਾਨੂੰ ਟਰੈਕਿੰਗ ਵੀ ਸ਼ੇਅਰ ਕਰਵਾ ਦਿੱਤੀ ਜਾਏਗੀ। ਤੁਸੀਂ ਆਪਣਾ ਜਿਹੜਾ ਕੋਰੀਅਰ ਟਰੈਕ ਕਰ ਸਕਦੇ ਹੈਗੇ ਹੋ। ਇਹ ਸੋਲੋ ਪਰਪਲ ਕਲਰ ਹੈ, ਬੜਾ ਹੀ ਪਿਆਰਾ, ਪ੍ਰਾਈਸ ਗਿਆਰਾਂ ਸੌ ਸਿਰਫ ਇਸ ਦਾ। ਫੁੱਲ ਪਾਰਟੀ ਵੇਅਰ ਕਲੈਕਸ਼ਨ ਆ, ਤਿੱਲੇ ਦਾ ਵਰਕ ਕੀਤਾ, ਪਰਪਲ ਹੈ, ਨਾਲ chinoon ਦਾ ਦੁਪੱਟਾ, ਸਿਰਫ ਗਿਆਰਾਂ ਸੌ। ਨੈਕਸਟ cotton ਦੇ ਸੂਟ ਵੀ ਆਏ ਹੋਏ ਆ ਚੈੱਕ ਦੇ ਵਿੱਚ, ਨਾਲ ਦੁਪੱਟੇ ਆ ਮਸਲੀਨ ਦੇ, ਟਾਈ ਐਂਡ ਡਾਈ ਦੇ, ਤੇ ਲੇਸ ਵਗੈਰਾ ਲੱਗੀ ਹੋਈ ਹੈ ਦੁਪੱਟੇ ਨੂੰ। ਐਂਡ ਜਿਹੜਾ ਸ਼ਰਟ ਸੂਟ ਆਲ ਓਵਰ ਹੈ, ਉਸ ਤੇ ਵਰਕ ਵੀ ਕੀਤਾ ਹੋਇਆ ਘੇਰੇ ਤੇ ਤੇ ਬਾਜੂ ਤੇ। ਟਾਈ ਐਂਡ ਡਾਈ ਦਾ ਦੁਪੱਟਾ, ਲੇਸ ਲੱਗੀ ਹੋਈ ਆ, ਕਲਰ ਬੜੇ ਅੱਛੇ ਨੇ ਜੀ। ਨੈਕਸਟ ਆਪਾਂ ਤੁਹਾਨੂੰ ਥੋੜਾ chicken ਦੇ ਵਿੱਚ ਦਿਖਾ ਦਿੰਨੇ ਆ, ਹਕੂਬਾ chicken ਕਹਿ ਸਕਦੇ ਹੋ। chicken ਦੇ ਵਿੱਚ ਵੀ ਬੜੇ ਹੀ ਕਲਰ ਆ ਚੁੱਕੇ ਹੈਗੇ ਆ, ਬੜੇ ਹੀ ਪਿਆਰੇ ਨੇ। ਇਹ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਲੈ ਸਕਦੇ ਹੈਗੇ ਹੋ। ਓਨਲੀ ਸ਼ਰਟ ਲੈਣਾ, ਪਲਾਜ਼ੋ ਲੈਣਾ, ਜਿਵੇਂ ਵੀ ਲੈਣਾ ਲੈ ਸਕਦੇ ਹੋ। ਕਲਰਸ ਆਪਸ਼ਨਸ ਕਾਫੀ ਹੈ ਇਸ ਵਿੱਚ ਵੀ। ਬਾਕੀ ਹਜੇ ਸਟਾਰਟਿੰਗ ਹੈ, ਹੋਰ ਵੀ ਕਲਰ ਆ ਰਹੇ ਹੈਗੇ ਨੇ, ਬਟ ਜੋ ਆਏ ਨੇ ਬੜੇ ਹੀ ਪਿਆਰੇ ਪਿਆਰੇ ਸ਼ੇਡ ਆ। ਤੁਸੀਂ ਦੇਖ ਸਕਦੇ ਹੋ ਗੋਲਡਨ ਹੈ, ਇਹ ਪੀਚ ਹੈ, ਪੰਜਾਬੀ ਚ ਬਾਵਾ ਕਹਿ ਸਕਦੇ ਆ ਨਾ ਉਸ ਤਰ੍ਹਾਂ, ਆਹ ਬਲੂ ਹੈ, ਡਾਰਕ ਵੀ ਹੈ, ਲਾਈਟ ਵੀ ਹੈ, ਕਿਉਂਕਿ ਇਹ ਵਾਲਾ ਫੈਬਰਿਕ ਤੁਸੀਂ as a party wear use ਕਰ ਸਕਦੇ ਹੋ। ਜਿਵੇਂ ਰੈੱਡ ਹੈ, ਰੈੱਡ ਦੀ ਤੁਸੀਂ ਡਰੈਸ ਬਣਵਾ ਸਕਦੇ ਹੋ cotton ਦੀ, ਬਹੁਤ ਸੋਹਣੀ ਲੱਗੇਗੀ। ਨੈਕਸਟ ਇਹ ਵੀ ਬੜਾ ਹੀ ਪਿਆਰਾ ਸੂਟ ਹੈਗਾ, ਇੱਕ ਸੋਲੋ ਪੀਸ ਹੈਗਾ, ਬੜਾ ਹੀ ਸੋਹਣਾ ਇੱਕ ਸੂਟ ਹੈਗਾ, ਬੜਾ ਹੀ ਪਿਆਰਾ ਹੈਗਾ ਯੈਲੋ ਦਾ, ਤੇ ਜਿਸ ਨੇ ਵੀ ਆਰਡਰ ਕਰਨਾ ਜਲਦੀ ਕਰ ਸਕਦੇ ਹੋ।